ਅੱਜ ਦੇਸ਼ ਲੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟ੍ਰੈਕਟਰ ਮਾਰਚ ਕਰ ਰਹੇ ਹਾਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਨਰੇਗਾ 200 ਦਿਨ ਉਹਦੀ ਚੰਗੀ ਦਿਹਾੜੀ ਲਖੀਮਪੁਰ ਖਰੀਦਾ ਇਨਸਾਫ ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ ਸ਼ਹੀਦਾਂ ਨੂੰ ਮੁਆਵਜ਼ਾ ਡਬਲਯੂ ਟੂਓ ਤੋਂ ਭਾਰਤ ਬਾਹਰ ਆਵੇ ਤੇ ਫਸਲੀ ਬੀਮਾ ਜੋੜਨਾ ਮੰਗਾਂ ਸੀਗੀਆਂ ਸਾਡੀਆਂ ਅੱਜ ਦਾ ਦਿਨ ਅਸੀਂ 15 ਅਗਸਤ ਦਾ ਕਿਉਂ ਚੁਣਿਆ ਕਿਉਂਕਿ 1947 ਵਿੱਚ ਅਸੀਂ ਇੰਗਰੇਜ਼ਾਂ ਨੂੰ ਲੜਾਈ ਲੜ ਕੇ ਇਸ ਮੁਲਕ ਚੋਂ ਕੱਟ ਦਿੱਤਾ ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ ਵਧਾਈ ਕਿਤੇ ਹੋਰ ਸਾਰਥਕ ਹੋ ਜਣੀ ਸੀ ਉਹ ਸਰਦ ਹੋਣੀ ਸੀ ਆਜ਼ਾਦੀ ਦਾ ਭਾਅ ਵੀ ਹਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਟ ਕੇ ਉਤੋਂ ਨਿਕਲ ਆਉਂਦੇ ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ ਇਹਦੀ ਸਾਨੂੰ ਸਮੱਸਿਆ ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ ਦੇਸ਼ ਮੰਗਾਈ ਨਾ ਗਰੀਬ ਮੰਗਾਈ ਨਾ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਭੁੱਲ ਨਹੀਂ ਮਿਲਦਾ ਹੈਗਾ 35 ਰੁਪਏ ਤੋਂ ਅਸੀਂ ਘਟ ਕੁਮਾਰ ਰਹੇ ਹੈਗੇ 72% ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਦੇਠਾ ਤੋਂ ਥੱਲੇ ਹੈਗਾ ਜਿਹੜਾ ਤਬਕਾ ਜ਼ਿਆਦਾ ਪੀੜਤ ਹੈ ਫਿਰ ਸੜਕਾਂ ਤੇ ਖਲੋਣਾ ਹੁੰਦਾ ਸੜਕਾਂ ਤੇ ਲੜਦਾ ਹੁੰਦਾ ਤੋਂ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ ਸ਼ਹੀਦਾਂ ਦੇ ਸੁਪਣਿਆਂ ਦਾ ਸਨਮਾਨ ਹੋਵੇ ਇਸ ਕਰਕੇ ਟਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹੁੰਚਾ ਰਹੇ ਹੈਗੇ ਦੇਖੋ ਜਿਹੜਾ ਸਾਡਾ ਅੱਜ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਹੈਗਾ ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਐਨ ਪੀ ਵੱਲੋਂ ਸੀਗਾ ਅੱਜ ਦੇਸ਼ ਰੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟ੍ਰੈਕਟਰ ਮਾਰਚ ਕਰ ਰਹੇ ਹਾਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਨਰੇਗਾ 200 ਦਿਨ ਉਹਦੀ ਚੰਗੀ ਦਿਹਾੜੀ ਲਖੀਮਪੁਰ ਖੇਰੀ ਦਾ ਇਨਸਾਫ ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ ਸ਼ਹੀਦਾਂ ਨੂੰ ਮੁਆਵਜ਼ਾ ਡਬਲਯੂ ٹیਓ ਤੋਂ ਭਾਰਤ ਬਾਹਰ ਆਵੇ ਤੇ ਫਸਲੀ ਬੀਮਾ ਯੋਜਨਾ ਮੰਗਾਂ ਸੀਗੀਆਂ ਸਾਡੀਆਂ ਦੂਸਰਾ ਅੱਜ ਦਾ ਦੇਣੀ ਸੀ 15 ਅਗਸਤ ਦਾ ਕਿਉਂ ਚੁਣਿਆ ਕਿਉਂਕਿ 1947 ਵਿੱਚ ਅਸੀਂ ਅੰਗਰੇਜ਼ਾਂ ਨੂੰ ਲੜਾਈ ਲੜ ਕੇ ਇਸ ਮੁਲਖ ਚੋਂ ਕੱਢ ਦਿੱਤਾ ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਆ ਵਧਾਈ ਕਿਤੇ ਹੋਰ ਸਾਰਥਕ ਹੋ ਜਣੇ ਸੀ ਉਹ ਸਰਦ ਹੋਣੀ ਸੀ ਆਜ਼ਾਦੀ ਦਾ ਭਾਵ ਵੀ ਹਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਢ ਕੇ ਉਤੋਂ ਨਿਕਲ ਆਉਂਦੇ ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ ਇਹਦੀ ਸਾਨੂੰ ਸਮੱਸਿਆ ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ ਦੇਸ਼ ਮੰਗਾਈ ਨਾ ਗਰੀਬ ਮੰਗਾਈ ਨਾ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਬੁੱਲ ਨਹੀਂ ਮਿਲਦਾ ਹੈਗਾ 35 ਰੁਪਏ ਤੋਂ ਅਸੀਂ ਘਟ ਕੁਮਾਰ ਰਹੇ ਹੈਗੇ 72% ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਹੇਠਾਂ ਤੋਂ ਥੱਲੇ ਹੈਗਾ ਜਿਹੜਾ ਤਬਕਾ ਜ਼ਿਆਦਾ ਪੀੜਤ ਹੈ ਫਿਰ ਸੜਕਾਂ ਤੇ ਖਲੋਣਾ ਹੁੰਦਾ ਸੜਕਾਂ ਤੇ ਲੜਦਾ ਹੁੰਦਾ ਤੋਂ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ ਸ਼ਹੀਦਾਂ ਦੇ ਸੁਪਨਿਆਂ ਦਾ ਸਨਮਾਨ ਹੋਵੇ ਇਸ ਕਰਕੇ ਟ੍ਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹਚਾ ਰਹੇ ਹੈਗੇ ਸਮੇ ਸਮੇਤੋ ਕਿਸਾਨ ਸੰਘਰਸ਼ ਕਰ ਰਹੇ ਨੇ ਕਿ ਕਾਰਨ ਮੰਨਦੇ ਉਹ ਕੇਂਦਰ ਸਰਕਾਰ ਕਿਉਂ ਕਿਸਾਨਾਂ ਦੀਆਂ ਮੰਗਾਂ ਤੇ ਟਾਲਮਟੋਲ ਕਰਦੀ ਹੈ ਜਾਂ ਹਾਂ ਦੇਖੋ ਗਲੋਬਲ ਲੈਵਲ ਤੇ ਉਹ ਕਾਰਪੋਰੇਟ ਦਾ ਅਜੰਡਾ ਲਾਗੂ ਕਰਨਾ ਚਾਹੁੰਦੇ ਨੇ ਔਰ ਕਾਰਪੋਰੇਟ ਦੇ ਝੰਡੇ ਤੇ ਕੰਮ ਕਰ ਰਹੇ ਨੇ ਜਿੱਦਾਂ ਹਿڈن ਬਰਗਦੀ ਰਿਪੋਰਟ ਹੁਣ ਉਹ ਕਿਵੇਂ ਨੱਪੀ ਗਈ ਆ ਕਿਵੇਂ ਸੇਬੀ ਦੀ ਚੇਅਰਪਰਸਨ ਉਹਦੇ ਵਿੱਚ ਆ ਰਹੀ ਹੈਗੀ ਆ ਤਾਂ ਇਹ ਕਿਸਾਨਾਂ ਮਜ਼ਦੂਰਾਂ ਦਾ ਅਜੰਡਾ ਹੀ ਨਹੀਂ ਉਹਨਾਂ ਕੋਲ ਹੈਗਾ ਇਸ ਕਰਕੇ ਉਹ ਆਵਾਜ਼ ਦਾ ਸਨਮਾਨ ਨਹੀਂ ਕਰਦੇ ਪਰ ਜੇ ਸਾਡੀ ਆਵਾਜ਼ ਦਾ ਸਨਮਾਨ ਨਾ ਕਰਨਗੇ ਦਾ ਹਰਿਆਣਾ ਤੇ ਮਹਾਰਾਸ਼ਟਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਵਾਬ ਦਊਗਾ ਉਹਨੇ ਪਹਿਲਾਂ ਵੀ ਦਿੱਤਾ ਹੈਗਾ ਸਾਡੀ ਆਵਾਜ਼ ਦਾ ਸਨਮਾਨ ਕਰਨਾ ਪਾਊਗਾ ਜੇ ਪ੍ਰਧਾਨ ਮੰਤਰੀ ਜੀ ਨਹੀਂ ਸਨਮਾਨ ਕਰ ਰਹੇ ਉਹ ਖਿਆਲ ਰੱਖਣ ਵੀ ਉਹਨਾਂ ਦਾ ਉਹ ਸੰਘਰਸ਼ ਕਿਹੜੇ ਲੋਕ ਕਰ ਰਹੇ ਨੇ ਉਹ ਦੇਸ਼ ਦਾ ਕਿਸਾਨ ਮਜ਼ਦੂਰ ਕਰ ਰਿਹਾ ਉਹ ਵੀ ਆਪਣੀਆਂ ਮੰਗਾਂ ਮਣਾਉਣ ਤੋਂ ਬਿਨਾਂ ਵਾਪਸ ਜਾਣ ਵਾਲਾ ਨਹੀਂ ਹੈਗਾ ਅੱਜ ਬਾਰਡਰ ਤੇ ਜਿਹੜਾ ਤੁਹਾਡਾ ਟਰੈਕਟਰ ਮਾਈਕ 'ਤੇ ਜਾ ਰਿਹਾ ਕੀ ਕਹਿਣਾ ਚਾਹੁੰਦੇ ਮੈਂ ਜੀ ਕਾਬਲ ਸਿੰਘ ਬਹਾਵਾ ਕਿਸਾਨ ਆਗੂ ਜੌਨ ਬੋਲੀ ਸਾਹਿਬ ਜ਼ਿਲ੍ਹਾ ਅਮਰਸਰ ਅੱਜ 78 ਦਾ 78ਵਾਂ ਆਜ਼ਾਦੀ ਦਿਹਾੜਾ ਪ੍ਰਧਾਨ ਮੰਤਰੀ ਵੱਲੋਂ ਔਰ ਦੂਜੀਆਂ ਵੱਖ-ਵੱਖ ਪਾਰਟੀਆਂ ਵੱਲੋਂ ਕਾਂਗਰਸ ਪਾਰਟੀ, ਖਾਲੀ ਦਲ ਪਾਰਟੀ ਹਰ ਇੱਕ ਪਾਰਟੀਆਂ ਵੱਲੋਂ ਵੱਖ-ਵੱਖ ਮੰਨਿਆ ਜਾ ਰਿਹਾ ਪਰ ਕਿਸਾਨ ਇਹ ਦਿਨ ਅਸੀਂ ਇਹ ਤੇ ਕਹਿੰਦੇ ਯਾਦ ਹੋ ਗਏ ਪਰ ਅਸੀਂ ਹਾਲੀ ਤੱਕ ਵੀ ਗੁਲਾਮੀ ਵਿੱਚ ਤਰੇ ਫਿਰਦੇ ਆ ਗੁਲਾਮੀ ਸਾਨੂੰ ਇਸ ਤਰ੍ਹਾਂ ਦੀ ਵੀ ਜਿਹੜਾ ਸਾਡੇ ਜੋ ਵੀ ਅੱਜ ਤੱਕ ਕਾਰੋਬਾਰ ਸਾਡੇ ਸਾਰੇ ਠੱਪ ਪਏ ਨੇ ਜਿਤਨਾ ਵੱਡੇ-ਵੱਡੇ ਸਾਡੇ ਭਾਰਤ ਮਾਲਾ ਰੋਡ ਯੋਜਨਾ ਹੋ ਗਈ ਔਰ ਵੱਡੇ-ਵੱਡੇ ਪ੍ਰੋਜੈਕਟ ਜਿਹੜੇ ਆ ਉਧਰ ਪਾਸੇ-ਪਾਸੇ ਲੱਗਦੇ ਜਾ ਰਹੇ ਪੰਜਾਬ ਦੇ ਵਿੱਚ ਜੇ ਕੋਈ ਆ ਰਿਹਾ ਬਰਬਾਦੀ ਦੇ ਰਾਹ ਤੇ ਤੁਰਿਆ ਆਉਂਡਿਆ ਵਾ ਅਸੀਂ ਅਸੀਂ ਤਾਰਕੰਡਾ ਤੋਂ ਪਾਰ ਦੀ ਗੱਲ ਕਰ ਲਈਏ ਤਾਰਕੰਡਾ ਜਦੋਂ ਦੀ ਵੀ 90 ਸਾਲ ਤੋਂ ਲੱਗੀ ਆ ਪਰ ਸਾਡੀ ਬੜੀ ਪਰੇਸ਼ਾਨੀ ਉਹਦੀ ਵਾਧੀ-ਵਾਧ ਜਾਰੀ ਆ ਜਿਤਨਾ ਸਾਡੇ ਗੇਟ ਖੁੱਲਣ ਦਾ ਟਾਈਮ ਉਹ ਕੋਈ ਨਿਸ਼ਚਿਤ ਨਹੀਂ ਆ ਜਿਹੜੇ ਸਾਡੇ ਉਥੋਂ ਦੀ ਕੋਈ ਫਸਲ ਆ ਉਹ ਫਸਲ ਫੂਰ ਜੜੀ ਜਾ ਰਹੇ ਆ ਯਾਨੀ ਕਿ ਅਸੀਂ ਦਿਨ ਬਰ ਦਿਨ ਗੁਲਾਮ ਹੀ ਹੁੰਦੇ ਜਾ ਰਹੇ ਆ ਔਰ ਜੜੀਆਂ ਅੱਜ 78ਵੇਂ ਸ਼ਾਜ ਯਾਦੀ ਦਿਹਾੜੇ ਤੇ ਅਸੀਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਦੀਆਂ ਨੇ ਅਸੀਂ ਵਾਗੇ ਬਾਰਡਰ ਤੋਂ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢ ਕੇ ਤੇ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਆਂ ਕਿ ਆਪਾਂ ਹਾਲੇ ਤੱਕ ਵੀ ਗੁਲਾਮ ਦੇ ਗੁਲਾਮ ਹੀ ਬੈਠੇ ਆਂ ਹੋਰ ਕਿ ਸੰਜੇ ਤੇ ਬੰਦੀਆਂ ਸ਼ਾਮਲ ਹੋ ਰਹੀਆਂ ਵੇਖੋ ਸਾਰੀਆਂ ਜਿੱਥੇ ਬੰਦੀਆਂ ਸ਼ਾਮਲ ਹੋ ਰਹੀਆਂ ਇਹ ਪੂਰੇ ਭਾਰਤ ਵਿੱਚ ਹੀ ਹੈ ਜਿਹੜਾ ਅੱਜ ਟਰੈਕਟਰ ਮਾਰਚ ਕੱਢ ਰਿਹਾ ਸਾਰੇ ਪੂਰੇ ਭਾਰਤ ਵਿੱਚ ਹੀ ਹੈ ਜੀ ਅਸੀਂ ਆਪਣੀ ਜਥੇਬੰਦੀ ਵੱਲੋਂ ਅਟਾਰੀ ਵਾਗਾ ਬਾਰਡਰ ਤੋਂ ਗੋਲਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢਦੇ